ਸਭ ਤੋਂ ਵਧੀਆ ਇਹ ਬਹੁਤ ਮਤਲਬ ਮਿਲਦੀ ਘੱਟ ਆ।
ਹੂੰ।
ਇਹ ਇੱਦਾਂ ਨਹੀਂ ਮਤਲਬ ਆਪਾਂ, ਹਾਂ ਬਿਲਕੁਲ, ਇਹ ਇੱਦਾਂ ਨਹੀਂ ਵੀ ਆਮ ਹੀ ਮਿਲ ਜਾਂਦੀ ਹੈ ਜਾਂ ਖੁੱਲ੍ਹੇ ਵੀ ਸਾਨੂੰ ਭੇਜ ਦਿਓ 10 ਕਿਲੋ 5 ਕਿਲੋ, ਇੱਦਾਂ ਨਹੀਂ ਮਿਲਦੀ।
ਚਲੋ ਤੁਸੀਂ ਵੀ ਖਾਓ, ਕੈਮਰਾਮੈਨ ਮਿਹਨਤ ਕਰਦੇ ਆ, ਉਹਨਾਂ ਨੂੰ ਵੀ ਖਾਣੀ ਚਾਹੀਦੀ। ਹੂੰ।
ਸੀਜ਼ਨ ਵਾਈਜ਼ ਮਿਲਦੀ ਆ, ਸਾਨੂੰ ਇਹ ਲਿਆ ਕੇ ਇਕੱਠਾ ਰੱਖਣਾ ਪੈ ਜਾਂਦਾ। ਇਹ ਬੌਲੀ ਦੀ ਟੈਬਲੇਟ ਆ, ਖਾ ਹੀ ਲਈ ਆ ਤੁਸੀਂ, ਸਵਾਦ ਆਉਂਦਾ ਨਾ।
ਇਹ ਬੋਲੀ ਦੀ ਟੈਬਲੇਟ, ਸਵਾਦ ਤਾਂ ਮੈਨੂੰ ਆ ਗਿਆ, ਸਵਾਦ ਤਾਂ ਉੱਦਾਂ ਦਾ ਹੀ ਹੈ।
ਹਾਂ, ਸਭ ਤੋਂ ਵਧੀਆ ਹੈ ਇਹ ਬੱਚਿਆਂ ਵਾਸਤੇ, ਮਸਲਸ ਵਾਸਤੇ। ਲੇਡੀਜ਼ ਜਿਹੜੀਆਂ ਆਫਟਰ 40-45 ਸਾਲ ਤੋਂ ਉੱਪਰ ਚਲੇ ਜਾਂਦੀਆਂ ਨੇ, ਸਰਕਲ ਬੰਦ ਹੋ ਜਾਂਦਾ, ਉਹਨਾਂ ਵਾਸਤੇ ਇਹ ਬਹੁਤ ਵਧੀਆ ਚੀਜ਼ ਆ। ਦੋ ਸਵੇਰੇ ਦੋ ਸ਼ਾਮ ਨੂੰ ਇਹ ਡੇਲੀ ਦੀ ਡਾਈਟ ਬਣਾਉਣੀ ਚਾਹੀਦੀ ਆ। ਬੱਚੇ ਤਾਂ ਸਾਡੇ ਉੱਦਾਂ ਹੀ ਦੇਖੋ, ਬੱਚਿਆਂ ਤੋਂ ਅਸੀਂ ਦੂਰ ਰੱਖਦੇ ਹਾਂ, ਕਈ ਵਾਰੀ ਸਾਡੇ ਬੱਚੇ ਆ ਜਿਹੜੇ ਡੱਬੀ ਖਤਮ ਕਰ ਦਿੰਦੇ ਨੇ।
ਟੇਸਟ ਬੜਾ ਵਧੀਆ ਹੁੰਦਾ, ਸਵਾਦ ਬਹੁਤ ਹੁੰਦੀ ਹੈ।
ਹਾਂ, ਇਹਦੀ ਦੋ ਦੋ ਟੈਬਲੇਟ ਦੀ ਡੋਜ਼ ਜਿਹੜੀ ਆ ਬਹੁਤ ਬੈਟਰ।
ਪਰ ਇਹਦਾ ਫਾਇਦਾ ਹੀ ਕੀ ਹੈ ਇਹਦੇ ਵਿੱਚ, ਮਿਲਦਾ ਕੀ ਹੈ ਬੋਲੀ ਦੇ ਵਿੱਚ?
ਇਹ ਹੱਡੀਆਂ ਵਾਸਤੇ, ਜਿਹੜਾ ਕੁਛ ਸਾਨੂੰ ਦੁੱਧ ਚੋਂ ਨਹੀਂ ਮਿਲਦਾ ਨਾ, ਦੁੱਧ ਪਿਓਰ ਹੀ ਨਹੀਂ ਮਿਲਦਾ,
ਹੂੰ।
ਉਸ ਤੋਂ ਇਹ ਕਾਫੀ ਅੱਗੇ ਚਲੇ ਜਾਂਦੀ ਆ ਗੱਲ, ਬੌਲੀ ਦੀ ਜਿਹੜੀ ਗੱਲ ਆ, ਕਿਉਂਕਿ ਬਹੁਤ ਗਰਮ ਅਤੇ ਉਹ 5-7 ਦਿਨਾਂ ਦਾ ਜਿਹੜਾ ਗੈਪ ਹੁੰਦਾ ਹੈ, ਦੁੱਧ ਹੁੰਦਾ ਨਾ, ਉਹ ਬਹੁਤ ਗਰਮ ਹੁੰਦਾ।
ਹੂੰ। ਹੂੰ। ਹੂੰ।
ਉਹਦੀ ਬੌਲੀ ਫਿਰ ਵਿੱਚ ਦਵਾਈਆਂ ਪਾਈਆਂ ਹੋਈਆਂ, ਦਵਾਈਆਂ ਪਾ ਪਾ ਕੇ ਅਸ਼ਵਗੰਧਾ ਵਿੱਚ ਪੈ ਗਈ, ਹੋਰ ਪੈ ਗਈਆਂ, ਸਾਰੀਆਂ ਮਿਕਸ ਕਰਕੇ ਇਹ ਬੌਲੀ ਤਿਆਰ ਕਰਕੇ ਫਿਰ ਇਹਦੀ ਟੈਬਲੇਟ ਬਣੀ ਹੋਈ ਆ।
ਹੂੰ।
ਇਹ ਇੱਕ ਇੱਕ ਟੈਬਲੇਟ ਜਿਹੜੀ ਆ ਅੱਧੇ ਅੱਧੇ ਗਲਾਸ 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 ਜਿੰਨਾ ਕੰਮ ਕਰ ਦਿੰਦੀ ਆ ਦੁੱਧ ਦਾ।
ਅੱਛਾ। ਦੁੱਧ ਦਾ। ਮਤਲਬ ਜਿੰਮ ਜਿਹੜਾ ਜਾਂਦਾ ਉਹਦੇ ਵਾਸਤੇ ਤਾਂ
ਜਿੰਮ ਵਾਲਿਆਂ ਵਾਸਤੇ ਵਧੀਆ, ਸਾਰਾ ਕੁਛ ਸਭ ਕੁਛ ਵਧੀਆ ਇਹਨਾਂ ਵਾਸਤੇ।
ਬੱਲੇ ਬੱਲੇ ਉਹਦੇ ਵਾਸਤੇ।
ਹਾਂ, ਢਿੱਡ ਭਰਨ ਵਾਸਤੇ ਨਹੀਂ ਹੈਗੀ, ਇਹ ਤਾਂ ਦੋ ਗੋਲੀਆਂ ਖਾ ਲਓ ਬਸ।
ਹਾਂ, ਢਿੱਡ ਭਰਦਾ ਭਰਦਾ ਬੰਦਾ ਵਾਧੂ ਹੀ ਖਾ ਜਾਊਗਾ ਗੋਲੀਆਂ। ਹੂੰ।
ਬਹੁਤ ਬਹੁਤ ਜ਼ਿਆਦਾ ਵਿਕਦੀ ਆ, ਪਰ ਹੁੰਦੀ ਨਹੀਂ ਇੰਨੀ ਪੂਰੀ।
ਹੂੰ।
ਇਹ ਤਾਂ ਜੇ
ਤਾਂ ਮਤਲਬ ਥੋੜ੍ਹੀ ਥੋੜ੍ਹੀ ਮਿਲਣੀ ਹੈ, ਜਿਹਨੂੰ ਚਾਹੀਦੀ ਹੈ ਉਹਨੂੰ ਥੋੜ੍ਹੀ ਥੋੜ੍ਹੀ ਮਿਲਣੀ ਹੈ।
ਹਾਂ ਘੱਟੋ ਘੱਟ ਦੇਖੋ ਮਹੀਨਾ ਮਹੀਨਾ ਲੱਗ ਜਾਂਦਾ, ਆਰਡਰ ਬੁੱਕ ਕਰਾਇਆ ਤਾਂ ਮਹੀਨਾ ਮਹੀਨਾ ਲੱਗ ਜਾਂਦਾ।
ਹੂੰ।
ਇੱਕ ਦੋ ਡੱਬੀਆਂ ਚਾਰ ਡੱਬੀਆਂ ਤਾਂ ਚਲੋ ਬੰਦਾ ਮਿਲ ਜਾਂਦੀਆਂ ਨੇ, ਕੋਈ ਗੱਲ ਨਹੀਂ।
ਹੂੰ।
ਜਿਹੜੀ ਬਾਹਰ ਭੇਜਦੇ ਆ ਉਹ ਆਉਂਦੇ ਨੇ, ਉਹ ਫਿਰ ਇੱਦਾਂ ਹੀ ਗਾ ਆ, ਸਾਨੂੰ 50 ਡੱਬੀਆਂ 100 ਡੱਬੀਆਂ 50 ਡੱਬੀਆਂ 100 ਡੱਬੀ ਭੇਜ ਦਿਓ, ਪੇਟੀ ਭੇਜ ਦਿਓ, ਉਹ ਉਦੋਂ ਫਿਰ ਮਹੀਨਾ ਮਹੀਨਾ ਲੱਗ ਜਾਂਦਾ।
ਹੂੰ। ਅੱਛਾ। ਤਿਆਰ ਤੁਹਾਡੇ ਦਿਮਾਗ 'ਚ ਕਿੱਦਾਂ ਆਇਆ, ਤੁਸੀਂ ਸੋਚਿਆ ਕਿੱਦਾਂ ਵੀ ਇਹਨੂੰ ਤਿਆਰ ਕੀਤਾ ਜਾ ਸਕਦਾ ਬੋਲੀ ਦੀ ਟੈਬਲੇਟ?
ਦੇਖੋ ਦਿਮਾਗ 'ਚ ਇਹ ਆ, ਜਦੋਂ ਮੈਂ ਇਹ ਸੋਚਣਾ ਵੀ ਮੈਨੂੰ ਕਿਸ ਚੀਜ਼ ਦੀ ਲੋੜ ਆ, ਆਪਣੇ ਬੱਚੇ ਨੂੰ ਕਿਸ ਚੀਜ਼ ਦੀ ਲੋੜ ਆ, ਆਪਾਂ ਉਹਦੇ ਵਿੱਚੋਂ ਲੱਭਦੇ ਆ ਨਾ।
ਹੂੰ।
ਜੇ ਉਸ ਚੀਜ਼ ਦੀ ਮੈਨੂੰ ਲੋੜ ਆ, ਆਪਣੇ ਬੱਚੇ ਨੂੰ ਲੋੜ ਆ, ਯਾਰ ਦੂਜਿਆਂ ਨੂੰ ਵੀ ਤਾਂ ਉਹੀ ਲੋੜ ਆ।
ਹੂੰ।
ਇੰਨਾ ਡੀਪਲੀ ਜਾ ਕੇ ਆਪਾਂ ਇਸ ਚੀਜ਼ ਨੂੰ ਬਣਾਈਏ ਅਤੇ ਫਿਰ ਲੋਕਾਂ ਨੂੰ ਵੀ ਦੇ ਦਿਓ।
ਹੂੰ।
ਫੇਰ ਹੀ ਫਾਇਦਾ ਨਾ। ਇਹ ਤਾਂ ਨਹੀਂ ਵੀ ਲੋਕਾਂ ਨੂੰ ਜੋ ਮਰਜ਼ੀ ਖਿਲਾਈ ਜਾਓ, ਆਪਾਂ ਆਪਣੇ ਵਾਸਤੇ ਕੁਛ ਕਰੀਏ, ਉਹ ਨਹੀਂ। ਜਿਹੜੀ ਚੀਜ਼ ਪਈ ਆ, ਜਿਵੇਂ ਦਵਾਈਆਂ ਸਾਡੀਆਂ ਬਣੀਆਂ ਹੋਈਆਂ ਨੇ, ਆਹ ਸੈੱਲਾਂ ਵਾਲੀ ਦਵਾਈ ਆਖਦੇ ਆ, ਪਹਿਲਾਂ ਸੀਗੀ, ਹੁਣ ਇਹਦਾ ਨਵਾਂ ਵਰਜਨ ਜਿਹੜਾ ਇਹ ਆਇਆ, ਠੀਕ ਆ। ਇਹ ਹੋ ਗਈ ਆ ਅਸ਼ਵਗੰਧਾ ਹੋ ਗਈ ਆ, ਸਿਲਾਜੀਤ ਹੋ ਗਈ, ਦੁੱਧ ਹੋ ਗਿਆ ਆ, ਸ਼ੂਗਰ ਦੀ ਹੋ ਗਈ। ਸਾਰੀ ਦਵਾਈਆਂ ਅਸੀਂ ਆਪ ਘਰ ਵਰਤਦੇ ਹਾਂ, ਇਹੀ ਖਾਣੀਆਂ, ਇਹੀ ਦੇਣੀਆਂ। ਇਹ ਨਹੀਂ ਹੈਗਾ ਵੀ ਦੂਜੇ ਨੂੰ ਹੋਰ ਤੇ ਆਪ ਹੋਰ ਹੋਵੇ, ਉਹਦਾ ਨਹੀਂ।
ਪਹਿਲਾਂ ਆਪ ਵਰਤੀ ਦੀ।
ਪਹਿਲਾਂ ਇਹ
ਖਾਓ ਫਿਰ ਤੁਸੀਂ ਆਪ।
ਮੈਂ ਤਾਂ ਦੋ ਖਾਊਂ, ਇੱਕ ਛੱਡ ਦੋ ਦੋ ਖਾ ਲੈਣੇ ਸੀ, ਸਾਨੂੰ ਕੁਛ ਨਹੀਂ। ਤੁਸੀਂ ਖਾਧੀ ਹੋਈ ਆ ਨਾ, ਇਹਦਾ ਨੁਕਸਾਨ ਥੋੜ੍ਹੀ ਆ ਕੋਈ।
ਇਹਦਾ ਸਵਾਦ ਹੈ, ਟੋਫੀ ਵਰਗਾ ਸਵਾਦ ਹੈ, ਬੰਦਾ ਕਹਿੰਦਾ ਹੋਰ ਖਾ ਲਓ।
ਬਿਲਕੁਲ। ਜਿਵੇਂ ਪਿੱਛੇ ਇੰਨੀ ਪ੍ਰੋਬਲਮ ਆਈ ਆ ਨਾ, ਕਰੋਨਾ ਵੀ ਆਇਆ ਸੀ ਪਿੱਛੇ, ਕਿੰਨਾ ਕਰੋਨਾ ਨੇ ਕਹਿਰ ਮਚਾਇਆ, ਬਚੇ ਰਹੇ ਆਯੁਰਵੈਦ ਕਰਕੇ ਨਾ। ਜਿੰਨਾ ਆਯੁਰਵੈਦ ਨੇ ਬਚਾਇਆ ਹਿੰਦੁਸਤਾਨ 'ਚ, ਹੋਰ ਕਿਸੇ ਨੇ ਨਹੀਂ ਬਚਾਇਆ ਇਹਨੂੰ। ਘਰਾਂ 'ਚ ਹੀ ਠੀਕ ਹੁੰਦੇ ਰਹੇ ਲੋਕ।
ਹਾਂ, ਕੋਈ ਕਾੜਾ ਬਣਾ ਰਿਹਾ, ਕੋਈ
ਦੇਸੀ ਘਰ 'ਚ ਹੀ ਫ੍ਰੀ ਫ੍ਰੀ ਸਾਰਦੇ ਰਹੇ। ਆਹ ਚੀਜ਼ਾਂ ਉੱਥੇ ਹੀ ਕੰਮ ਆਈਆਂ, ਇਮਿਊਨਿਟੀ ਬੂਸਟਰ ਹੈ। ਹੁਣ ਇੱਕ ਹੋਰ ਦਵਾਈ ਆ, ਅਸੀਂ ਆਹ ਡਰੋਪ ਨਵਾਂ ਆ ਪਹਿਲੀ ਤਰੀਕ ਤੋਂ ਹੀ ਮਤਲਬ ਸ਼ੁਰੂ ਕੀਤਾ। ਇਹਦੇ ਰਿਜ਼ਲਟ ਲੈਂਦਿਆਂ ਨੂੰ ਸਾਨੂੰ 2 ਸਾਲ ਹੋ ਗਏ।
ਕਾਹਦਾ ਡਰੋਪ ਕਾਹਦਾ?
ਇਹ ਦੋ ਸ਼ੀਸ਼ੀਆਂ ਨੇ। ਕਿਸੇ ਤਰ੍ਹਾਂ ਦਾ ਵੀ ਕੋਈ ਸਾਈਡ ਇਫੈਕਟ ਕਿਸੇ ਦਵਾਈ ਕਰਕੇ ਹੋ ਗਿਆ, ਕਿਸੇ ਇੰਜੈਕਸ਼ਨ ਕਰਕੇ ਹੋ ਗਿਆ, ਕਿਸੇ ਤਰ੍ਹਾਂ ਦੀ ਲਾ ਲਓ, ਮੰਨ ਲਓ ਕੋਈ ਖਤਰਨਾਕ ਬਿਮਾਰੀ ਕਰਕੇ ਆਪਾਂ ਨੂੰ ਇੰਜੈਕਸ਼ਨ ਲਾਉਣੇ ਪੈ ਗਏ, ਉਹਨਾਂ ਦੇ ਸਾਈਡ ਇਫੈਕਟ ਜਿਹੜੇ 2-2 4-4 ਸਾਲ ਬਾਅਦ ਹੁਣ ਆਉਣੇ ਸ਼ੁਰੂ ਹੋ ਗਏ।
ਤੁਸੀਂ ਇੰਜੈਕਸ਼ਨ ਉਹਦੀ ਗੱਲ ਕਰ ਰਹੇ ਹੋ ਜਿਹੜੀ ਬਿਮਾਰੀ ਕਰਕੇ ਲੋਕਡਾਊਨ ਲੱਗਿਆ ਸੀ, ਉਸ ਤੋਂ ਬਾਅਦ ਉਹਦੇ ਇੰਜੈਕਸ਼ਨ ਲੱਗੇ ਆ, ਉਹਦੇ ਨੁਕਸਾਨ ਦੀ ਗੱਲ ਕਰ ਰਹੇ ਹੋ?
ਚਲੋ ਆਪਾਂ ਨਾ ਕਾਹਨੂੰ ਲੈਣਾ, ਛੱਡੋ। ਠੀਕ ਆ। ਕਿਸੇ ਤਰ੍ਹਾਂ ਦਾ ਵੀ ਇੰਜੈਕਸ਼ਨ ਦਾ ਅਸਰ ਆ, ਇਹ ਅਸੀਂ 3 ਮਹੀਨੇ ਖਿਲਾਉਂਦੇ ਹਾਂ ਉਹਨੂੰ। ਆ 1 ਮਹੀਨੇ ਦੀ ਦਵਾਈ ਆ, 2000 ਦੀ ਆ, 3 ਮਹੀਨੇ ਖਿਲਾਉਣੇ ਆ, ਅਸਰ ਹੀ ਖਤਮ ਕਰ ਦਿੰਦੀ ਆ। ਪਿਛਲੀਆਂ ਦਵਾਈਆਂ ਦਾ ਸਾਰਾ ਅਸਰ ਕੱਟ ਦਿੰਦੀ ਆ।
ਜਿਹੜਾ ਨੁਕਸਾਨ ਹੋ ਰਿਹਾ ਹੈ, ਕੰਪਨੀਜ਼ ਨੇ ਆਪ ਮੰਨ ਲਿਆ ਵੀ ਸਾਡੀ ਦਵਾਈ ਦਾ ਨੁਕਸਾਨ ਹੋਇਆ ਹੈ, ਹਾਰਟ ਨੂੰ ਪਈ ਹੈ ਸਾਡੀ ਦਵਾਈ, ਦੇਖਣ ਦੇ ਵਿੱਚ ਆ ਰਿਹਾ, ਕੰਪਨੀਜ਼ ਨੇ ਆਪ ਇੰਨੀ ਗੱਲ ਮੰਨੀ ਹੈ, ਤੇ ਉਹ ਸਾਰਾ ਇਫੈਕਟ ਤੁਸੀਂ ਕਹਿ ਰਹੇ ਹੋ
3 ਮਹੀਨੇ ਦਵਾਈ ਖਿਲਾ ਦਿਓ, ਖਤਮ ਹੋ ਜਾਊਗਾ ਅਸਰ ਉਹਦਾ, ਹੋ ਜਾਂਦਾ ਇਹਦੇ ਨਾਲ। ਬਹੁਤ ਬੰਦੇ ਜਿਹੜੇ ਨੌਜਵਾਨ ਚੰਗੇ ਚੰਗੇ, ਮਤਲਬ ਜਿਨ੍ਹਾਂ ਨੂੰ ਹਾਰਟ ਪ੍ਰੋਬਲਮ ਆ ਗਈ ਸੀ, ਬਚਾਏ ਨੇ। ਹਾਈ ਕੋਰਟ ਦੇ ਵਕੀਲ ਵੀ ਨੇ ਮੇਰੇ ਕੋਲੇ, ਛੋਟੀ ਛੋਟੀ ਉਮਰ ਦੇ ਮੁੰਡੇ, 38 38 40 40 ਸਾਲ ਦੇ ਵਕੀਲ। ਕਿਤੇ ਮਿਲਾਊ ਤੁਹਾਨੂੰ ਮੈਂ ਉਹਨਾਂ ਨੂੰ।
ਸਾਰੀਆਂ ਡੋਜ਼ਾਂ ਦਾ ਅਸਰ ਹੋਇਆ, ਖਤਮ। ਹੁਣ ਖੁਸ਼ ਨੇ। ਮੇਰੇ ਕੋਲ ਘੱਟੋ ਘੱਟ 40-50 ਵਕੀਲ ਆਉਂਦੇ ਆ ਹੁਣ।